ਪੰਜਾਬੀ ਇੰਡਸਟਰੀ ਨੂੰ ਅੱਜ ਬਹੁਤ ਵੱਡਾ ਝਟਕਾ ਲੱਗਿਆ ਵਾ। ਅੱਜ ਸਵੇਰੇ 4 ਵਜੇ ਜਸਵਿੰਦਰ ਸਿੰਘ ਭੱਲਾ ਦਾ ਦੇਹਾਂਤ ਹੋ ਗਿਆ। Ludhiana ਦੇ ਪੀਏਯੂ ਦੇ ਵਿੱਚੋਂ ਪੜ੍ਹੇ ਤੇ ਉਸ ਤੋਂ ਬਾਅਦ ਪ੍ਰੋਫੈਸਰ ਲੱਗੇ ਤੇ ਪ੍ਰੋਫੈਸਰ ਲੱਗਣ ਤੋਂ ਬਾਅਦ ਬੱਚਿਆਂ ਨੂੰ ਪੜ੍ਹਾਇਆ। 1988 ਦੇ ਵਿੱਚ ਇੱਕ ਫਿਲਮ ਕੀਤੀ ਤੇ ਫਿਲਮ ਕਰਨ ਤੋਂ ਬਾਅਦ ਪੀਏਯੂ ਯੂਨੀਵਰਸਿਟੀ ਦਾ ਨਾਮ ਰੋਸ਼ਨ ਵੀ ਹੋਇਆ Ludhiana ਤੋਂ।
ਜਿਵੇਂ ਦਾ ਉਹ ਤੁਹਾਨੂੰ ਫਿਲਮਾਂ ਦੇ ਵਿੱਚ ਲੱਗਦੇ ਨੇ, ਉਸ ਤੋਂ ਵੀ ਵਧੀਆ ਉਹ ਇੱਕ ਰੀਅਲ ਲਾਈਫ ਦੇ ਵਿੱਚ ਸਾਰਿਆਂ ਦੇ ਨਾਲ ਵਿਚਰਦੇ ਸੀ, ਸਾਰਿਆਂ ਦੇ ਨਾਲ ਪ੍ਰੇਮ ਪਿਆਰ ਕਰਦੇ ਸੀ, ਯਾਰਾਂ ਦੋਸਤਾਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਰਹਿੰਦੇ ਸੀ। ਔਰ ਜਿੰਨੇ ਵੀ ਆਪਣੇ ਕਮੇਡੀ ਦੇ ਵਿੱਚ ਜੋ ਕੁਛ ਵੀ ਉਹ ਬੋਲਦੇ ਹੁੰਦੇ ਸੀ, ਉਹ ਇਸ ਤਰ੍ਹਾਂ ਗੱਲਾਂ ਬਾਤਾਂ ਦੇ ਵਿੱਚੋਂ ਹੀ ਆਪਣੇ ਚੁਟਕਲੇ ਬਣਾ ਲੈਂਦੇ ਹੁੰਦੇ ਸੀ। ਉਹ ਚੁਟਕਲੇ ਉਹਨਾਂ ਨੇ ਆਪਣੀਆਂ ਫਿਲਮਾਂ ਦੇ ਵਿੱਚ ਫਿੱਟ ਕਰ ਦੇਣੇ। ਫਿਰ ਜਦੋਂ ਜੌਬ 'ਚ ਆ ਗਏ ਤੇ ਉਹਨਾਂ ਨੇ ਆਪਣੇ ਦੋਸਤ ਬਣਾ ਲਿਆ। ਉਸ ਤੋਂ ਬਾਅਦ ਜਦੋਂ ਵੀ ਕਿਤੇ ਸਾਨੂੰ ਕਿਸੇ ਚੀਜ਼ ਦੀ ਲੋੜ ਪੈਣੀ ਜਾਂ ਕੋਈ ਆਪਾਂ ਮੁਸੀਬਤ 'ਚ ਹੋਣਾ ਤੇ ਉਹਨਾਂ ਨਾਲ ਗੱਲ ਕਰਨੀ, 2 ਮਿੰਟ ਦੇ ਵਿੱਚ ਉਹਨਾਂ ਸਾਡੀ ਮੁਸੀਬਤ ਨੂੰ ਪਾਰ ਕਰਨਾ।
ਪੰਜਾਬੀ ਇੰਡਸਟਰੀ ਨੂੰ ਅੱਜ ਬਹੁਤ ਵੱਡਾ ਝਟਕਾ ਲੱਗਿਆ ਵਾ। ਅੱਜ ਸਵੇਰੇ 4 ਵਜੇ ਜਸਵਿੰਦਰ ਸਿੰਘ ਭੱਲਾ ਦਾ ਦੇਹਾਂਤ ਹੋ ਗਿਆ। ਸਵਰਗੀ ਜਸਵਿੰਦਰ ਸਿੰਘ ਭੱਲਾ Ludhiana ਦੇ ਪੀਏਯੂ ਦੇ ਵਿੱਚੋਂ ਪੜ੍ਹੇ ਤੇ ਉਸ ਤੋਂ ਬਾਅਦ ਪ੍ਰੋਫੈਸਰ ਲੱਗੇ ਤੇ ਪ੍ਰੋਫੈਸਰ ਲੱਗਣ ਤੋਂ ਬਾਅਦ ਬੱਚਿਆਂ ਨੂੰ ਪੜ੍ਹਾਇਆ ਤੇ ਕਾਫੀ ਹੀ ਵਧੀਆ ਰਿਲੇਸ਼ਨ ਇੱਥੇ ਰੱਖੇ ਤੇ ਉਸ ਤੋਂ ਬਾਅਦ 1988 ਦੇ ਵਿੱਚ ਇੱਕ ਫਿਲਮ ਕੀਤੀ ਤੇ ਫਿਲਮ ਕਰਨ ਤੋਂ ਬਾਅਦ ਪੀਏਯੂ ਯੂਨੀਵਰਸਿਟੀ ਦਾ ਨਾਮ ਰੋਸ਼ਨ ਵੀ ਹੋਇਆ Ludhiana ਤੋਂ। ਮੇਰੇ ਨਾਲ ਇਸ ਵਕਤ director, sorry, additional director TS. ਰਰਾਰ ਬੈਠੇ ਨੇ, ਜੋ ਕਿ ਉਹਨਾਂ ਦੇ ਸ਼ਿਸ਼ਯ ਵੀ ਰਹੇ ਨੇ। ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਹੋ ਜਿਹਾ ਉਹਨਾਂ ਦੇ ਨਾਲ ਸਫ਼ਰ ਰਿਹਾ ਇਹਨਾਂ ਦਾ ਤੇ ਅੱਜ ਜਸਵਿੰਦਰ ਸਿੰਘ ਭੱਲਾ ਸਾਨੂੰ ਇਸ ਦੁਨੀਆ ਤੋਂ ਅਲਵਿਦਾ ਵੀ ਕਹਿ ਗਏ ਨੇ। ਟੀ.ਐਸ. ਸਾਹਿਬ, ਸਭ ਤੋਂ ਪਹਿਲਾਂ ਬਹੁਤ ਹੀ ਸ਼ੋਕ ਦੀ ਲਹਿਰ ਹੈ ਹਰ ਇੱਕ ਪੰਜਾਬੀ ਦੇ ਵਿੱਚ, ਹਰ ਇੱਕ ਪੰਜਾਬੀ ਇੰਡਸਟਰੀ ਅਦਾਕਾਰ ਦੇ ਵਿੱਚ, ਜੋ ਕਿ ਸਾਨੂੰ ਭੱਲਾ ਸਾਹਿਬ ਅੱਜ ਵਿਚਕਾਰ ਛੱਡ ਕੇ ਚਲੇ ਗਏ 65 ਸਾਲ ਦੀ ਉਮਰ ਦੇ ਵਿੱਚ ਹੀ। ਤੇ ਤੁਸੀਂ ਉਹਨਾਂ ਦੇ ਸਟੂਡੈਂਟ ਵੀ ਰਹੇ ਹੋ ਤੇ ਕਦੋਂ ਉਹਨਾਂ ਨੇ ਜੁਆਇਨਿੰਗ ਕੀਤੀ ਸੀਗੀ, ਤੁਹਾਡੇ ਨਾਲ ਕਿਸ ਤਰ੍ਹਾਂ ਦਾ ਮਿਲਣਸਾਰ ਸੀਗਾ ਤੇ ਯੂਨੀਵਰਸਿਟੀ ਵਿੱਚ ਕਿਸ ਤਰ੍ਹਾਂ ਰਹਿੰਦੇ ਸੀਗੇ?
ਦੇਖੋ, ਬਹੁਤ ਦੁੱਖ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਉਹ ਫਾਨੀ ਕਮੇਡੀਅਨ ਸਾਡੇ ਵਿੱਚ ਨਹੀਂ ਰਿਹਾ, ਜਿਹੜਾ ਸਾਰੇ ਜਗਤ ਨੂੰ ਹੱਸਦਾ ਹਸਾਉਂਦਾ ਆਪ ਚਲਾ ਗਿਆ। ਔਰ ਉਹਨਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ 1999 ਦੇ ਵਿੱਚ ਆਪਣੀ ਸੇਵਾ ਸਟਾਰਟ ਕੀਤੀ ਸੀ ਔਰ ਅਸੀਂ ਉਹਨਾਂ ਕੋਲੋਂ 1990 ਦੇ ਵਿੱਚ ਅਸੀਂ ਉਹਨਾਂ ਕੋਲੋਂ ਐਮਐਸਸੀ ਦਾ ਇੱਕ ਕੋਰਸ ਕੱਢਿਆ ਸੀਗਾ। ਔਰ ਇੱਕ ਬਹੁਤ ਵਧੀਆ ਇਨਸਾਨ, ਜਿਵੇਂ ਦਾ ਉਹ ਤੁਹਾਨੂੰ ਫਿਲਮਾਂ ਦੇ ਵਿੱਚ ਲੱਗਦੇ ਨੇ, ਉਸ ਤੋਂ ਵੀ ਵਧੀਆ ਉਹ ਇੱਕ ਰੀਅਲ ਲਾਈਫ ਦੇ ਵਿੱਚ ਸਾਰਿਆਂ ਦੇ ਨਾਲ ਵਿਚਰਦੇ ਸੀ, ਸਾਰਿਆਂ ਦੇ ਨਾਲ ਪ੍ਰੇਮ ਪਿਆਰ ਕਰਦੇ ਸੀ। ਜਿਹੜਾ ਪੜ੍ਹਦਾ ਸੀ ਉਹਦੇ ਨਾਲ ਪ੍ਰੇਮ ਕਰਦੇ ਸੀ, ਬਹੁਤ ਬੱਚਿਆਂ ਵਾਂਗ ਆਪਣਿਆਂ ਦੇ ਰੱਖਦੇ ਸੀ, ਯਾਰਾਂ ਦੋਸਤਾਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਰਹਿੰਦੇ ਸੀ। ਔਰ ਜਿੰਨੇ ਵੀ ਆਪਣੇ ਕਮੇਡੀ ਦੇ ਵਿੱਚ ਜੋ ਕੁਛ ਵੀ ਉਹ ਬੋਲਦੇ ਹੁੰਦੇ ਸੀ, ਉਹ ਇਸ ਤਰ੍ਹਾਂ ਗੱਲਾਂ ਬਾਤਾਂ ਦੇ ਵਿੱਚੋਂ ਹੀ ਆਪਣੇ ਚੁਟਕਲੇ ਬਣਾ ਲੈਂਦੇ ਹੁੰਦੇ ਸੀ। ਉਹ ਚੁਟਕਲੇ ਉਹਨਾਂ ਨੇ ਆਪਣੀ ਫਿਲਮਾਂ ਦੇ ਵਿੱਚ ਫਿੱਟ ਕਰ ਦੇਣੇ, ਫਿਰ ਸਾਨੂੰ ਦੱਸਣਾ ਕਿ ਦੇਖੋ ਆਹ ਚੁਟਕਲਾ ਮੈਂ ਜਿਹੜਾ ਸੁਣਾਉਂਦਾ ਸੀ ਉਹ ਇੱਥੇ ਮੈਂ ਫਿੱਟ ਕਰਤਾ। ਔਰ ਕਿਸਾਨ ਭਰਾ ਜਿਹੜੇ ਸੀਗੇ ਉਹ ਇੰਨਾ ਜ਼ਿਆਦਾ ਇਹਨਾਂ ਨੂੰ ਪਿਆਰ ਕਰਦੇ ਸੀ, ਹਰ ਮੇਲੇ 'ਤੇ ਜਦੋਂ ਸਟੇਜ 'ਤੇ ਚੜ੍ਹਦੇ ਸੀ ਤਾਂ ਜੋ ਮੈਸੇਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਅਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਸੀ, ਇਹ 1 ਮਿੰਟ ਦੇ ਵਿੱਚ ਉਹ ਮੈਸੇਜ ਸਾਰਾ ਲੋਕਾਂ ਕੋਲ ਚਲੇ ਜਾਂਦਾ ਸੀ, ਜਿਹੜਾ ਕਿ ਸਾਡਾ ਮੋਟਿਵ ਹੁੰਦਾ ਸੀ। ਔਰ ਦੇਖੋ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹ ਬਹੁਤ ਵਧੀਆ ਵਧੀਆ ਸਾਡੀ ਖੇਤੀ ਖੋਜ ਦੇ ਪਸਾਰ ਦੇ ਵਿੱਚ ਇੱਕ ਐਗਰੀ ਐਂਬੈਸਡਰ ਦਾ ਰੋਲ ਅਦਾ ਕਰਦੇ ਰਹੇ। ਔਰ ਮੈਂ ਇੱਥੇ ਇਹ ਕਹਾਂਗਾ ਕਿ ਇਹ ਦੁੱਖ, ਇਹ ਅਫਸੋਸ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਤਾਂ ਲੱਗਾ ਹੀ ਲੱਗਾ, ਸਾਰੇ ਵਿਸ਼ਵ ਪੱਧਰ 'ਤੇ ਜਿੰਨੇ ਸਾਡੇ ਉਹਨਾਂ ਦੇ ਪ੍ਰੇਮੀ ਸੀ ਉਹਨਾਂ ਨੂੰ ਬਹੁਤ ਦੁੱਖ ਲੱਗਾ ਔਰ ਕਿਸਾਨ ਭਰਾਵਾਂ ਨੂੰ ਬਹੁਤ ਦੁੱਖ ਲੱਗਾ।
ਸਟੂਡੈਂਟ ਹੋਣ ਦੇ ਨਾਲ ਨਾਲ ਤੁਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਹੈ ਨਾ? ਅਤੇ ਕਹਿੰਦੇ ਆ ਕਿ ਹਸਾਨ ਜਿਹੜੇ ਵੀ ਹਾਸਿਆਂ ਦੇ ਬਾਦਸ਼ਾਹ ਰਹੇ ਨੇ ਅਤੇ ਕਿਸੇ ਨੂੰ ਰੋਂਦਾ ਹੋਇਆ ਨਹੀਂ ਦੇਖਿਆ ਉਹਨਾਂ ਨੇ ਅੱਜ ਤੱਕ। ਜਿਹੜਾ ਵੀ ਰੋਂਦਾ ਆ ਉਹਨੂੰ ਹਸਾਇਆ ਹੀ ਹੈ। ਕਿ ਹਸਾਉਣ ਵਾਲੇ ਬਾਦਸ਼ਾਹ ਅੱਜ ਚਲੇ ਗਏ, ਕਿਤੇ ਨਾ ਕਿਤੇ ਕਿੰਨੀ ਕੁ ਕਮੀ ਵੱਡੀ ਮਹਿਸੂਸ ਹੋ ਰਹੀ ਹੋਊਗੀ ਯੂਨੀਵਰਸਿਟੀ ਦੇ ਵਿੱਚ, ਮੋਹਾਲੀ ਦੇ ਵਿੱਚ ਜਾਂ ਪੰਜਾਬੀ ਯੂਨੀਵਰਸਿਟੀ ਵਿੱਚ ਹੈਗੀ ਹੈ, ਪਰ ਯੂਨੀਵਰਸਿਟੀ ਵਿੱਚ ਕਿੰਨੀ ਮਹਿਸੂਸ ਹੋ ਰਹੀ ਹੋਊਗੀ?
ਹਾਂ, ਦੇਖੋ ਜੀ, ਅੱਜ ਜਦੋਂ ਸਵੇਰੇ ਸਾਨੂੰ ਇਹ ਗੱਲ ਦਾ ਪਤਾ ਲੱਗਾ ਕਿ ਡਾਕਟਰ ਭੱਲਾ ਇਸ ਸੰਸਾਰ ਵਿੱਚ ਨਹੀਂ ਰਹੇ, ਉਹ ਫਾਨੀ ਸੰਸਾਰ ਵਿੱਚ ਨਹੀਂ ਰਿਹਾ ਜਿਹੜਾ ਸਾਰੇ ਜਗਤ ਨੂੰ ਹਸਾਉਂਦਾ। ਤੁਸੀਂ ਜਾਣਦੇ ਹੋ ਕੋਈ ਵੀ ਇਹੋ ਜਿਹੀ ਫਿਲਮ ਨਹੀਂ ਆ ਜਿਹਦੇ ਵਿੱਚ ਡਾਕਟਰ ਭੱਲਾ ਆਪ ਨਾ ਹੋਣ, ਔਰ ਉੱਥੇ ਇੰਨਾ ਜ਼ਿਆਦਾ ਔਰ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਲੋਕਾਂ ਤੱਕ ਮੈਸੇਜ ਪਹੁੰਚਾਇਆ। ਔਰ ਇਹਨਾਂ ਦਾ ਕੋਈ ਵੀ ਤੁਸੀਂ ਫਿਲਮੀ ਮੈਸੇਜ ਵੇਖੋਗੇ, ਉਹਦੇ ਵਿੱਚ ਬਹੁਤ ਅਹਿਮ ਜਾਣਕਾਰੀ ਹੁੰਦੀ ਸੀਗੀ। ਔਰ ਅੱਜ ਸਾਡੇ ਵਿੱਚ ਨਹੀਂ ਰਹੇ। ਔਰ ਯੂਨੀਵਰਸਿਟੀ ਦੇ ਵਿੱਚ ਜਦੋਂ ਦਾ ਸਵੇਰ ਦਾ ਲੋਕਾਂ ਨੂੰ ਪਤਾ ਲੱਗਾ ਤੇ ਬਹੁਤ ਜ਼ਿਆਦਾ ਅਸੀਂ ਆਪਣੇ ਸਾਰੇ ਪ੍ਰੋਗਰਾਮ ਬੰਦ ਕਰਕੇ ਇਸ ਅਫਸੋਸ ਦੀ ਲਹਿਰ ਦੇ ਵਿੱਚ ਸਾਰੇ ਡੁੱਬੇ ਹੋਏ।
ਕੀ ਕੀ ਸਿਖਾਉਂਦੇ ਸੀਗੇ? ਕਿਉਂਕਿ ਉਹ ਯਾਦ ਜਿਹੜੇ ਪਲ ਨੇ ਉਹ ਤੁਹਾਡੇ, ਕਿਉਂਕਿ ਇੱਕ ਹੁੰਦਾ ਨਾ ਗੁਰੂ ਅਤੇ ਇੱਕ ਸ਼ਿਸ਼ਿਆ ਦਾ ਮੇਲ ਜਦੋਂ ਹੁੰਦਾ ਵਾ, ਉਹ ਉਹੀ ਦੱਸ ਸਕਦਾ ਕਿਹੋ ਜਿਹੇ ਪਲ ਸੀਗੇ ਉਸ ਵਕਤ ਦੇ।
ਦੇਖੋ, ਮੇਰੇ ਨਾਲ ਉਹ ਕਦੇ ਉਹਨਾਂ ਨੇ ਸਾਨੂੰ ਸਿੱਸ ਸਮਝਿਆ ਹੀ ਨਹੀਂ। ਮਤਲਬ ਪਹਿਲਾਂ ਛੋਟੇ ਭਰਾ, ਫਿਰ ਜਦੋਂ ਜੌਬ 'ਚ ਆ ਗਏ ਤੇ ਉਹਨਾਂ ਨੇ ਆਪਣੇ ਦੋਸਤ ਬਣਾ ਲਿਆ। ਉਸ ਤੋਂ ਬਾਅਦ ਜਦੋਂ ਵੀ ਕਿਤੇ ਸਾਨੂੰ ਕਿਸੇ ਚੀਜ਼ ਦੀ ਲੋੜ ਪੈਣੀ ਜਾਂ ਕੋਈ ਆਪਾਂ ਮੁਸੀਬਤ 'ਚ ਹੋਣਾ ਤੇ ਉਹਨਾਂ ਨਾਲ ਗੱਲ ਕਰਨੀ, 2 ਮਿੰਟ ਦੇ ਵਿੱਚ ਉਹਨਾਂ ਸਾਡੀ ਮੁਸੀਬਤ ਨੂੰ ਪਾਰ ਕਰਨਾ। ਇੱਕ ਬਹੁਤ ਜ਼ਿਆਦਾ ਵਧੀਆ ਜਿਹੜਾ ਇਨਸਾਨ ਅਸੀਂ ਖੋ ਲਿਆ ਔਰ ਜਿਹੜਾ ਕਿ ਬਹੁਤ ਜ਼ਿਆਦਾ ਅਫਸੋਸ ਹੋਇਆ।
ਬਿਲਕੁਲ, ਕਿਤੇ ਨਾ ਕਿਤੇ ਪੀਏਯੂ ਦੇ ਯੂਨੀਵਰਸਿਟੀ ਦੇ ਵਿੱਚ ਵੀ ਸ਼ੋਕ ਦੀ ਲਹਿਰ ਕਿਤੇ ਨਾ ਕਿਤੇ ਛਲਕਦੀ ਹੋਈ ਨਜ਼ਰ ਵੀ ਆ ਰਹੀ ਹੈ। ਪੰਜਾਬੀ ਇੰਡਸਟਰੀ ਦੇ ਵਿੱਚ ਮਾਤਮ ਦਾ ਮਾਹੌਲ ਹੈ ਤੇ ਘਰ ਦੇ ਵਿੱਚ ਵੀ ਉਹਨਾਂ ਦੀ ਬੇਟੀ ਜਿਹੜੀ ਆ ਯੂਰਪ ਤੋਂ ਆ ਰਹੇ, ਹੁਣ ਵਾਪਸ ਆ ਰਹੇ। ਕੱਲ੍ਹ ਉਹਨਾਂ ਦਾ ਸੰਸਕਾਰ ਕੀਤਾ ਜਾਏਗਾ ਮੋਹਾਲੀ ਦੇ ਵਿੱਚ ਤੇ ਅੱਜ ਸਵੇਰੇ ਹੀ ਉਹਨਾਂ ਨੇ ਅੱਜ ਸਾਰੇ ਪੰਜਾਬੀਆਂ ਨੂੰ ਅਲਵਿਦਾ ਕਹਿ ਕੇ ਸਵਰਗੀ ਵਾਸ ਹੋ ਗਏ ਤੇ ਬਹੁਤ ਹੀ ਦੁੱਖ ਦੀ ਘੜੀ ਜਿਹੜੀ ਕਿ ਆ ਅੱਜ ਪੂਰੇ ਪੰਜਾਬ ਦੇ ਉੱਤੇ, ਪੂਰੇ ਹਿੰਦੁਸਤਾਨ ਦੇ ਉੱਤੇ ਬੀਤੀ ਹੈ, ਕਿਉਂਕਿ ਜਸਵਿੰਦਰ ਸਿੰਘ ਭੱਲਾ ਉਹ ਅਦਾਕਾਰ ਸੀਗੇ ਜੋ ਕਿ ਹੱਸਦੇ ਹਸਾਉਂਦੇ ਸਾਨੂੰ ਅਲਵਿਦਾ ਕਹਿ ਗਏ। ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੁਵਮ ਬਿਊਰੋ ਰਿਪੋਰਟ। ਧੰਨਵਾਦ।